ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ Punjab Anganwadi Recruitment 2025 apply online ਤੇ, ਠੀਕ ਹੈ ਜੀ। ਠੀਕ ਹੈ, ਤੇ ਸਭ ਤੋਂ ਪਹਿਲਾਂ ਤਾਂ ਡਿਪਾਰਟਮੈਂਟ ਦਾ ਨਾਮ ਹੈਗਾ Directorate of Social Security and Women Child Development Punjab। Post ਹੈਗੀ ਆਂਗਣਵਾੜੀ ਵਰਕਰਾਂ, ਆਂਗਣਵਾੜੀ ਹੈਲਪਰਾਂ, ਠੀਕ ਹੈ ਜੀ। ਨੰਬਰ ਆਫ ਪੋਸਟ ਹੈਗੀ ਹੈ ਜੀ, ਨੰਬਰ ਆਫ ਪੋਸਟ ਹੈਗੀਆਂ 6110। ਅਪਲਾਈ ਆਨਲਾਈਨ ਡੇਟ ਹੈਗੀ ਹੈ 19/11/2025 9 ਵਜੇ ਤੋਂ ਲੈ ਕੇ 10/12/2025 12 ਵਜੇ ਤੱਕ, ਠੀਕ ਹੈ ਜੀ। ਪੋਸਟ ਨਾਮ ਹੈਗੀ ਆਂਗਣਵਾੜੀ ਵਰਕਰਾਂ, ਠੀਕ ਹੈ ਜੀ। ਉਮਰ ਹੋਣੀ ਚਾਹੀਦੀ ਹੈ 21 ਸਾਲ ਅਤੇ ਵੱਧ ਤੋਂ ਵੱਧ 37 ਸਾਲ। ਘੱਟੋ ਘੱਟ, ਇੱਕ ਸੈਕਿੰਡ ਰੁਕਿਓ, ਘੱਟੋ ਘੱਟ ਗ੍ਰੈਜੂਏਸ਼ਨ ਜਾਂ ਉਹਦੇ ਨਾਲ ਦੀ ਡਿਗਰੀ ਹੋਣੀ ਚਾਹੀਦੀ ਆ, ਠੀਕ ਆ। ਅਤੇ ਆਂਗਣਵਾੜੀ ਹੈਲਪਰ ਦੀ ਭਰਤੀ ਲਈ ਘੱਟੋ ਘੱਟ 18 ਸਾਲ ਅਤੇ ਉਸ ਤੋਂ ਵੱਧ, ਉਮਰ 37 ਸਾਲ। ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ, ਠੀਕ ਹੈ ਜੀ। ਸਿਲੈਕਸ਼ਨ ਪ੍ਰੋਸੈਸ ਕੁਛ ਪਤਾ ਨਹੀਂ, ਦੱਸਿਆ ਨਹੀਂ ਇਹਨਾਂ ਨੇ। ਅਪਲਾਈ ਤੁਸੀਂ ਔਨਲਾਈਨ ਕਰ ਸਕਦੇ ਹੋ, ਠੀਕ ਹੈ। ਬਾਕੀ ਅਸਾਮੀਆਂ ਜਨਰਲ ਲਈ 500 ਰੁਪਏ ਫੀਸ, ਠੀਕ ਹੈ। ਆਂਗਣਵਾੜੀ ਵਰਕਰ 'ਚ ਜੇ ਅਪਲਾਈ ਕਰਨਾ ਅਤੇ ਜੇ ਆਂਗਣਵਾੜੀ ਹੈਲਪਰ 'ਚ ਅਪਲਾਈ ਕਰਨਾ ਤਾਂ 300 ਰੁਪਏ ਫੀਸ ਆ, ਠੀਕ ਆ। ਉੱਧਰ 250 ਅਤੇ 150 SC ST ਲਈ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ 'ਚ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।